ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਸ਼ੂ ਮੰਡੀ ਜਗਰਾਵਾਂ। ਦੋਸਤੋ, ਇਹ ਪਸ਼ੂ ਮੰਡੀ ਮਹੀਨੇ 'ਚ ਸਿਰਫ 23 ਤਰੀਕ ਨੂੰ ਲੱਗਦੀ ਹੈ ਤੇ ਭਾਰੀ ਗਿਣਤੀ ਦੇ ਵਿੱਚ ਦੋਸਤੋ ਟੌਪ ਦੀ ਮੋਹਰਾ ਨਸਲ ਦੀ ਮੱਝ ਤੇ ਟੌਪ ਦੀਆਂ HF ਤੇ jarsey ਗਾਵਾਂ ਇਸ ਮੰਡੀ ਦੇ ਵਿੱਚ ਦੋਸਤੋ ਪਹੁੰਚਦੀਆਂ। ਤੇ ਅੱਜ ਆਪਾਂ ਤੁਹਾਨੂੰ ਟੌਪ ਦੀਆਂ ਜਰਸੀਆਂ ਦਿਖਾਉਣੀਆਂ, ਚੰਗੇ ਰਿਕਾਰਡ ਵਾਲੀਆਂ ਤੇ ਚੰਗੇ ਦੋਸਤੋ ਹਵਾਨੇ ਵਾਲੀਆਂ। ਡਿਟੇਲ ਲਵਾਂਗੇ ਬਾਈ ਜੀ ਹੁਣਾਂ ਤੋਂ ਤੇ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਵੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜਾਣਗੀਆਂ, ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਆਜੋ ਚੱਲਦੇ ਆ ਮੰਡੀ ਦੇ ਅੰਦਰ ਤੇ ਲੈਨੇ ਆ ਇੰਟਰਵਿਊ, ਨਾਲੇ ਕਰਦੇ ਆ ਗੱਲਾਂ ਬਾਤਾਂ। ਜੀ।
ਗੱਲ ਜੀ।
ਕਿਹੜੀ ਜਗ੍ਹਾ ਤੋਂ ਆਏ ਆ ਜੀ?
ਅਸੀਂ ਮੁੱਲਾਂਪੁਰ ਦਾਖੇ ਤੋਂ ਆਏ।
ਮੁੱਲਾਂਪੁਰ?
ਦਾਖਾ।
ਦਾਖਾ, ਠੀਕ। ਕਿੰਨੇ ਪਸ਼ੂ ਲੈ ਕੇ ਆਏ ਮੰਡੀ 'ਚ?
ਅਸੀਂ ਚਾਰ ਪਸ਼ੂ ਲੈ ਕੇ ਆਏ, ਦੋ jarsey ਲੈ ਕੇ ਆਏ, ਦੋ ਸਾਹੀਵਾਲ।
ਚਾਰ ਲੈ ਕੇ ਆਏ ਸੀਗੇ ਤੇ ਕੁਛ ਵਿਕ ਗਏ ਆਪਣੇ?
ਦੋ ਪਸ਼ੂ ਵਿਕ ਗਏ ਸਾਡੇ।
ਤੇ ਆਪਣੀ jarsey ਇੱਕ ਨੰਬਰ ਕਿੰਨਵਾਂ ਸੂਆ ਜੀ?
ਪਲੂਣ ਵੱਛੀ ਆ ਜੀ, ਚਾਰ ਦੰਦ ਆ।
ਪਲੂਣ ਵੱਛੀ, ਚਾਰ ਦੰਦ ਆ।
ਹਾਂ।
ਠੀਕ ਆ।
ਦੁੱਧ ਥੱਲੇ 15 ਕਿਲੋ ਬੌਹਲੀ ਆ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਹੋ ਗਏ 5-6 ਦਿਨ ਹੋ ਗਏ।
5-6 ਦਿਨ ਹੋ ਗਏ।
ਹਾਂਜੀ।
ਤੇ ਬੱਚਾ ਕੀ ਜੀ ਮਗਰ?
ਵੱਛੀ ਆ ਜੀ ਮਗਰ।
ਵੱਛੀ ਮਗਰ।
ਸਾਹੀਵਾਲ।
ਕੱਢਿਓ ਮਾੜੀ ਜੀ ਬਾਹਰ ਨੂੰ। ਆ ਵੇਖ ਸਕਦੇ ਆ ਇੱਕ ਨੰਬਰ ਤੇ jarsey ਦੋਸਤੋ, ਥਣ ਸੋਹਣੇ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋੜ ਸ਼ਾਂਗ ਭੋਰਾ ਨਹੀਂ। ਹਵਾਨਾ ਬਾਕੀ ਦੋਸਤੋ ਚੰਗਾ ਤਿਆਰ ਕੀਤਾ ਹੋਇਆ ਵਹਿੜ ਨੇ। ਆ ਵੇਖ ਸਕਦੇ ਆ ਦੋਸਤੋ ਨੇੜ ਤੋਂ ਹਵਾਨੇ ਦੀ ਕੁਆਲਿਟੀ, ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਇਆ ਵੱਛੀ ਨੇ। ਬੰਨ੍ਹ ਲਓ ਬਾਈ ਜੀ। ਆ ਵੇਖ ਸਕਦੇ ਆ ਦੋਸਤੋ ਫੇਸ ਕੁਆਲਿਟੀ, ਸੋਹਣੇ ਥਣ ਆ ਦੋਸਤੋ, ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋੜ ਸ਼ਾਂਗ ਭੋਰਾ ਨਹੀਂ, ਚਵਾਈ ਵਾਲਾ ਥਣ ਲੱਗਿਆ ਹੋਇਆ ਦੋਸਤੋ। ਹਾਂ ਬਈ, ਇੱਕ ਨੰਬਰ ਦਾ ਕੀ ਰੇਟ ਕਰਦੇ ਆ ਜੀ?
ਇਹ 55,000 ਮੰਗਦੇ ਆ ਵੱਛੀ ਦਾ ਜੀ।
ਕੋਲ ਲੱਗ ਰਿਹਾ ਮੰਡੀ 'ਚ?
ਹਾਂਜੀ, 40-45 ਦਿੰਦੇ ਆ।
ਕਿੰਨੇ ਹੀ ਦੇ ਦੋਗੇ?
ਇਹ 50,000 ਤੋਂ ਘੱਟ ਨਹੀਂ ਦੇਣੀ।
50,000 ਤੋਂ?
ਹਾਂਜੀ।
ਥੱਲੇ ਆਓ ਮਾੜਾ ਮੋਟਾ, ਜਲਸਾ ਮਹਿੰਗਾ ਕਰੀ ਬੈਠੇ ਆ।
ਹਾਂ, 50,000 ਤੋਂ ਘੱਟ ਦੇਣੀ।
ਚਲੋ 2 ਨੰਬਰ ਕਿੰਨਵਾਂ ਸੂਆ ਜੀ, ਆਜੋ।
ਇਹਦਾ ਜੀ 2 ਨੰਬਰ ਇਹ ਵੀ ਪਲੂਣ ਆ, ਪਲੂਣ ਆ। ਦੂਜੇ ਸੂਏ ਵੱਛੀ ਆ ਵੀਰੇ।
ਅੱਛਾ, ਦੂਜਾ ਸੂਆ।
ਹਾਂ।
ਸੂਈ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਸੂਈ ਨੂੰ 2 ਦਿਨ ਹੋ ਗਏ ਵੀਰ ਜੀ, ਮਗਰ ਵੱਛੀ ਆ।
ਵੱਛੀ ਮਗਰ, ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਤਿਆਰ ਹੋਊਗਾ ਜੀ?
ਦੁੱਧ ਇਸ ਟਾਈਮ 15 ਕਿਲੋ ਬੌਹਲੀ ਆ ਜੀ।
15 ਕਿਲੋ ਬੌਹਲੀ ਤਿਆਰ। ਦੁੱਧ ਕਿੰਨਾ ਚਵਾਜੂ?
ਦੁੱਧ ਦੇ ਦੂਗੀ ਜੀ 25 ਕਿਲੋ ਸਹੀ।
ਦੇ ਜੂ 25 ਕਿਲੋ। ਕੱਢ ਲਈ ਮਾੜੀ ਬਾਹਰ ਨੂੰ। ਆ ਦੋਸਤੋ ਨੇੜ ਤੋਂ ਹਵਾਨਾ ਚੈੱਕ ਕਰ ਸਕਦੇ ਆ, ਸੋਹਣੇ ਥਣ ਆ ਦੋਸਤੋ, ਨਿਖਰਵੇਂ ਕੱਲੇ ਕੱਲੇ, ਫੋੜ ਸ਼ਾਂਗ ਭੋਰਾ ਨਹੀਂ। ਆ ਵੇਖ ਸਕਦੇ ਆ ਦੋਸਤੋ, ਪੰਜਾਬ ਵਾਲੀ jarsey ਆ ਦੋਸਤੋ। ਹਵਾਨਾ ਜੇ ਤੁਸੀਂ ਵੇਖੋਗੇ ਤਾਂ ਪੂਰਾ ਚੰਗਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਇਆ।
ਆਹ ਵੇਖ ਸਕਦੇ ਆ ਦੋਸਤੋ, ਨੇੜ ਤੋਂ ਥਣ ਵੇਖ ਸਕਦੇ, ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਆ ਦੋਸਤੋ, ਨੇੜ ਤੋਂ ਥਣ ਵੇਖ ਸਕਦੇ ਆ, ਸੋਹਣੇ ਥਣ ਆ ਦੋਸਤੋ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ। ਹਵਾਨਾ ਬਾਕੀ ਚੰਗਾ ਤਿਆਰ ਕੀਤਾ ਹੋਇਆ। ਹਾਂ ਬਾਈ, ਇਹਦਾ ਕੀ ਰੇਟ ਕਰਦੇ ਆ?
ਇਹਦਾ ਮੁੱਲ ਤਾਂ ਜੀ 65,000 ਕਰਦੇ ਬੱਚੀ ਦਾ।
ਕੋ ਲੱਗ ਰਿਹਾ ਮੰਡੀ 'ਚ?
ਹਾਂ, ਲੱਗਦਾ 45 46,000 ਰੁਪਏ, 52,000 ਦੇਣੀ ਆ।
ਧੱਕਾ ਹੀ ਕਰੀ ਜਾਂਦੇ ਆ। ਨੰਬਰ ਦੱਸ ਦਿਓ ਆਪਣਾ।
ਹੈਂ?
ਨੰਬਰ।
ਨੰਬਰ 82840।
82840।
ਹਾਂ, 95608।
95 ਠੀਕ ਹੈ, ਧੰਨਵਾਦ ਜੀ।
608।